ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਕਰ ਰਹੇ ਹਾਂ political science related top M C Q, ਜੋ ਕਿ ਆਉਣ ਵਾਲੇ ਪੰਜਾਬ ਪੁਲਿਸ ਕਾਂਸਟੇਬਲ ਐਗਜ਼ਾਮ ਲਈ ਇੰਪੋਰਟੈਂਟ ਰਹਿਣ ਵਾਲੇ ਨੇ। ਦੋਸਤੋ, ਜੇਕਰ ਤੁਸੀਂ ਪੰਜਾਬ ਪੁਲਿਸ ਕਾਂਸਟੇਬਲ ਦਾ ਐਗਜ਼ਾਮ ਦੇਣਾ ਹੈ ਤਾਂ ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ ਐਂਡ ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਐਂਡ ਕਮੈਂਟ ਬਾਕਸ ਵਿੱਚ ਵੀਡੀਓ ਦੇ ਅਖੀਰ ਆਪਣੇ ਨੰਬਰ ਜ਼ਰੂਰ ਸ਼ੇਅਰ ਕਰਨੇ, ਕਿੰਨੇ ਆਨਸਰ ਤੁਹਾਡੇ ਸਹੀ ਗਏ ਨੇ।
ਕੁਐਸਚਨ ਨੰਬਰ ਫਸਟ, ਸੰਵਿਧਾਨ ਸਭਾ ਦੀ ਪਹਿਲੀ ਮੀਟਿੰਗ ਕਦੋਂ ਹੋਈ? ਨੌਂ ਦਸੰਬਰ ਉੱਨੀ ਸੌ ਛਿਆਲੀ, ਗਿਆਰਾਂ ਦਸੰਬਰ ਉੱਨੀ ਸੌ ਛਿਆਲੀ, ਤੇਰ੍ਹਾਂ ਦਸੰਬਰ ਉੱਨੀ ਸੌ ਛਿਆਲੀ ਜਾਂ ਨੌਂ ਦਸੰਬਰ ਉੱਨੀ ਸੌ ਪੰਜਾਹ? ਤਾਂ ਰਾਈਟ ਆਨਸਰ ਹੈ ਨੌਂ ਦਸੰਬਰ ਉੱਨੀ ਸੌ ਛਿਆਲੀ। ਠੀਕ ਹੈ, ਨੌਂ ਦਸੰਬਰ ਉੱਨੀ ਸੌ ਛਿਆਲੀ ਈਸਵੀ ਨੂੰ ਜੋ ਸੰਵਿਧਾਨ ਸਭਾ ਦੀ ਜੋ ਪਹਿਲੀ ਮੀਟਿੰਗ ਹੋਈ ਸੀ ਐਂਡ ਜੋ ਸੰਵਿਧਾਨ ਸਭਾ ਦੀ ਦੂਜੀ ਮੀਟਿੰਗ ਗਿਆਰਾਂ ਦਸੰਬਰ ਉੱਨੀ ਸੌ ਛਿਆਲੀ ਈਸਵੀ ਨੂੰ ਐਂਡ ਜੋ ਤੀਜੀ ਮੀਟਿੰਗ ਤੇਰ੍ਹਾਂ ਦਸੰਬਰ ਉੱਨੀ ਸੌ ਛਿਆਲੀ ਈਸਵੀ ਨੂੰ ਹੋਈ ਸੀ। ਸੰਵਿਧਾਨ ਸਭਾ ਦਾ ਅਸਥਾਈ ਪ੍ਰਧਾਨ ਕੌਣ ਚੁਣਿਆ ਗਿਆ? Doctor Bhim Rao Ambedkar, doctor Rajendra Prasad, Pandit Jawahar Lal Nehru, doctor Sachidanand Sinha. ਤਾਂ ਰਾਈਟ ਆਨਸਰ ਹੈ ਡਾਕਟਰ ਸੱਚੀਦਾਨੰਦ ਸਿਨਹਾ। ਠੀਕ ਹੈ ਜੀ, ਜੋ ਸੰਵਿਧਾਨ ਸਭਾ ਦੀ ਜੋ ਪਹਿਲੀ ਮੀਟਿੰਗ ਹੋਈ ਸੀਗੀ ਨੌਂ ਦਸੰਬਰ ਉੱਨੀ ਸੌ ਛਿਆਲੀ ਈਸਵੀ ਨੂੰ, ਤਾਂ ਜੋ ਡਾਕਟਰ ਸੱਚੀਦਾਨੰਦ ਸਿਨਹਾ ਨੂੰ ਜੋ ਸੰਵਿਧਾਨ ਸਭਾ ਦਾ ਅਸਥਾਈ ਪ੍ਰਧਾਨ ਚੁਣਿਆ ਗਿਆ ਸੀ। ਸੰਵਿਧਾਨ ਸਭਾ ਦਾ ਸਥਾਈ ਪ੍ਰਧਾਨ ਕੌਣ ਬਣਿਆ? Doctor Bhim Rao Ambedkar, doctor Rajendra Prasad, Pandit Jawahar Lal Nehru, J B Kripalani. ਤਾਂ ਰਾਈਟ ਆਨਸਰ ਹੈ ਡਾਕਟਰ ਰਜਿੰਦਰ ਪ੍ਰਸਾਦ। ਠੀਕ ਹੈ ਜੀ, ਜੋ ਗਿਆਰਾਂ ਦਸੰਬਰ ਉੱਨੀ ਸੌ ਛਿਆਲੀ ਈਸਵੀ ਨੂੰ ਜੋ ਸੰਵਿਧਾਨ ਸਭਾ ਦੀ ਦੂਸਰੀ ਮੀਟਿੰਗ ਹੋਈ ਸੀ, ਉਸ ਮੀਟਿੰਗ ਦੌਰਾਨ ਡਾਕਟਰ ਰਜਿੰਦਰ ਪ੍ਰਸਾਦ ਨੂੰ ਜੋ ਸੰਵਿਧਾਨ ਸਭਾ ਦਾ ਸਥਾਈ ਪ੍ਰਧਾਨ ਚੁਣ ਲਿਆ ਗਿਆ ਸੀ। ਖਰੜਾ ਕਮੇਟੀ ਦੇ ਪ੍ਰਧਾਨ ਕੌਣ ਸਨ? Pandit Jawahar Lal Nehru, Sardar Vallabh Bhai Patel, doctor Rajendra Prasad, doctor Bhim Rao Ambedkar. ਤਾਂ ਰਾਈਟ ਆਨਸਰ ਹੈ ਡਾਕਟਰ ਭੀਮ ਰਾਓ ਅੰਬੇਦਕਰ। ਭਾਰਤ ਦੇ ਵੰਡ ਦੀ ਘੋਸ਼ਣਾ ਕਦੋਂ ਕੀਤੀ ਗਈ? ਪੰਦਰਾਂ ਅਗਸਤ ਉੱਨੀ ਸੌ ਸੰਤਾਲੀ, ਚੌਦਾਂ ਅਗਸਤ ਉੱਨੀ ਸੌ ਸੰਤਾਲੀ, ਤਿੰਨ ਜੂਨ ਉੱਨੀ ਸੌ ਸੰਤਾਲੀ ਜਾਂ ਤਿੰਨ ਜੁਲਾਈ ਉੱਨੀ ਸੌ ਸੰਤਾਲੀ? ਤਾਂ ਰਾਈਟ ਆਨਸਰ ਹੈ ਤਿੰਨ ਜੂਨ ਉੱਨੀ ਸੌ ਸੰਤਾਲੀ ਈਸਵੀ ਨੂੰ।
ਸੰਵਿਧਾਨ ਸਭਾ ਦੁਆਰਾ ਰਾਸ਼ਟਰੀ ਝੰਡਾ ਕਦੋਂ ਅਪਣਾਇਆ ਗਿਆ? ਬਾਈ ਜੁਲਾਈ ਉੱਨੀ ਸੌ ਸੰਤਾਲੀ, ਚੌਵੀ ਜਨਵਰੀ ਉੱਨੀ ਸੌ ਪੰਜਾਹ, ਛੱਬੀ ਜਨਵਰੀ ਉੱਨੀ ਸੌ ਪੰਜਾਹ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਰਾਈਟ ਆਨਸਰ ਹੈ ਬਾਈ ਜੁਲਾਈ ਉੱਨੀ ਸੌ ਸੰਤਾਲੀ। ਠੀਕ ਹੈ ਜੀ, ਜੋ ਸੰਵਿਧਾਨ ਸਭਾ ਦੁਆਰਾ ਰਾਸ਼ਟਰੀ ਝੰਡਾ ਬਾਈ ਜੁਲਾਈ ਉੱਨੀ ਸੌ ਸੰਤਾਲੀ ਨੂੰ ਅਪਣਾਇਆ ਗਿਆ ਸੀ। ਰਾਸ਼ਟਰੀ ਝੰਡੇ ਦਾ ਡਿਜ਼ਾਈਨ ਕਿਸ ਵੱਲੋਂ ਤਿਆਰ ਕੀਤਾ ਗਿਆ? J B Kripalani, Sardar Patel, Pingali Venkayya, doctor K M Munshi. ਤਾਂ ਰਾਈਟ ਆਨਸਰ ਹੈ ਪਿੰਗਾਲੀ ਵੈਂਕਈਆ। ਠੀਕ ਹੈ, ਪਿੰਗਾਲੀ ਵੈਂਕਈਆ ਦੁਆਰਾ ਜੋ ਰਾਸ਼ਟਰੀ ਝੰਡੇ ਦਾ ਜੋ ਡਿਜ਼ਾਈਨ ਤਿਆਰ ਕੀਤਾ ਗਿਆ ਸੀ।
ਰਾਸ਼ਟਰੀ ਝੰਡੇ ਦਾ ਸਾਈਜ਼ ਕੀ ਹੈ? ਦੋ ਅਨੁਪਾਤ ਤਿੰਨ, ਪੰਜ ਅਨੁਪਾਤ ਇੱਕ, ਤਿੰਨ ਅਨੁਪਾਤ ਦੋ ਜਾਂ ਸਾਰੇ ਹੀ। ਤਾਂ ਇਹਨਾਂ ਵਿੱਚੋਂ ਰਾਈਟ ਆਨਸਰ ਹੈ ਤਿੰਨ ਅਨੁਪਾਤ ਦੋ। ਠੀਕ ਹੈ ਜੀ, ਰਾਸ਼ਟਰੀ ਝੰਡੇ ਦਾ ਜੋ ਸਾਈਜ਼ ਹੈ ਤਿੰਨ ਅਨੁਪਾਤ ਦੋ।
ਰਾਸ਼ਟਰੀ ਗਾਨ ਕਿਹੜਾ ਹੈ? ਜਨ ਗਣ ਮਨ, ਵੰਦੇ ਮਾਤਰਮ, ਸਾਰੇ ਜਹਾਂ ਸੇ ਅੱਛਾ, ਸਾਰੇ ਹੀ। ਤਾਂ ਰਾਈਟ ਆਨਸਰ ਹੈ ਜਨ ਗਣ ਮਨ। ਜੋ ਰਾਸ਼ਟਰੀ ਗਾਨ ਹੈ ਜਨ ਗਣ ਮਨ, ਐਂਡ ਇਹ ਜੋ ਲਿਖਿਆ ਗਿਆ ਸੀਗਾ ਰਵਿੰਦਰਨਾਥ ਟੈਗੋਰ ਦੁਆਰਾ, ਐਂਡ ਇਸ ਨੂੰ ਜੋ ਬਵੰਜਾ ਸੈਕਿੰਡ ਵਿੱਚ ਗਾਇਆ ਜਾਂਦਾ ਹੈ। ਇਸ ਨੂੰ ਜੋ ਪਹਿਲੀ ਵਾਰ ਸਤਾਈ ਦਸੰਬਰ ਉੱਨੀ ਸੌ ਗਿਆਰਾਂ ਈਸਵੀ ਨੂੰ ਕਾਂਗਰਸ ਦੇ ਕਲਕੱਤਾ ਸੰਮੇਲਨ ਦੌਰਾਨ ਗਾਇਆ ਗਿਆ ਸੀ।
ਭਾਰਤ ਦਾ ਰਾਸ਼ਟਰੀ ਗੀਤ ਕਿਹੜਾ ਹੈ? ਸਾਰੇ ਜਹਾਂ ਸੇ ਅੱਛਾ, ਵੰਦੇ ਮਾਤਰਮ, ਜਨ ਗਣ ਮਨ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਰਾਈਟ ਆਨਸਰ ਹੈ ਵੰਦੇ ਮਾਤਰਮ। ਵੰਦੇ ਮਾਤਰਮ ਜੋ ਭਾਰਤ ਦਾ ਰਾਸ਼ਟਰੀ ਗੀਤ ਹੈ, ਜੋ ਕਿ ਬੰਕਿਮ ਚੰਦਰ ਚੈਟਰਜੀ ਦੁਆਰਾ ਲਿਖਿਆ ਗਿਆ ਸੀ।
ਸੰਵਿਧਾਨ ਦੇ ਨਿਰਮਾਣ ਲਈ ਕੁੱਲ ਕਿੰਨਾ ਖਰਚ ਆਇਆ? ਇੱਕ ਕਰੋੜ, ਇੱਕ ਲੱਖ, ਲਗਭਗ ਚੌਂਹਠ ਲੱਖ, ਲਗਭਗ ਦੋ ਕਰੋੜ। ਤਾਂ ਰਾਈਟ ਆਨਸਰ ਹੈ ਲਗਭਗ ਚੌਂਹਠ ਲੱਖ। ਸੰਵਿਧਾਨ ਦੇ ਨਿਰਮਾਣ ਲਈ ਜੋ ਲਗਭਗ ਚੌਂਹਠ ਲੱਖ ਰੁਪਏ ਦਾ ਖਰਚ ਆਇਆ ਸੀ। ਮੁੱਢਲੇ ਸੰਵਿਧਾਨ ਦੀ ਬਣਤਰ ਸੀ ਤਿੰਨ ਸੌ ਪਚਾਨਵੇਂ ਅਨੁਛੇਦ, ਬਾਈ ਭਾਗ, ਅੱਠ ਅਨੁਸੂਚੀਆਂ, ਸਾਰੇ ਹੀ। ਤਾਂ ਰਾਈਟ ਆਨਸਰ ਹੈ ਸਾਰੇ ਹੀ। ਠੀਕ ਹੈ ਜੀ, ਮੁੱਢਲੇ ਸੰਵਿਧਾਨ ਅੰਦਰ ਜੋ ਤਿੰਨ ਸੌ ਪਚਾਨਵੇਂ ਅਨੁਛੇਦ ਸਨ, ਬਾਈ ਭਾਗ ਸਨ ਐਂਡ ਅੱਠ ਅਨੁਸੂਚੀਆਂ ਸਨ। ਭਾਰਤ ਦਾ ਪਹਿਲਾ ਰਾਸ਼ਟਰਪਤੀ ਕੌਣ ਬਣਿਆ? Doctor Radhakrishnan, doctor Rajendra Prasad, Pandit Jawahar Lal Nehru, Sardar Patel. ਤਾਂ ਰਾਈਟ ਆਨਸਰ ਹੈ ਡਾਕਟਰ ਰਜਿੰਦਰ ਪ੍ਰਸਾਦ। ਡਾਕਟਰ ਰਜਿੰਦਰ ਪ੍ਰਸਾਦ ਨੂੰ ਚੌਵੀ ਜਨਵਰੀ ਉੱਨੀ ਸੌ ਪੰਜਾਹ ਈਸਵੀ ਨੂੰ ਜੋ ਭਾਰਤ ਦਾ ਪਹਿਲਾ ਰਾਸ਼ਟਰਪਤੀ ਚੁਣਿਆ ਗਿਆ ਸੀ।
ਸੰਵਿਧਾਨ ਕਦੋਂ ਬਣ ਕੇ ਤਿਆਰ ਹੋ ਗਿਆ? ਛੱਬੀ ਨਵੰਬਰ ਉੱਨੀ ਸੌ ਸੰਤਾਲੀ, ਛੱਬੀ ਨਵੰਬਰ ਉੱਨੀ ਸੌ ਅਠਤਾਲੀ, ਛੱਬੀ ਨਵੰਬਰ ਉੱਨੀ ਸੌ ਉਣੰਜਾ ਜਾਂ ਛੱਬੀ ਨਵੰਬਰ ਉੱਨੀ ਸੌ ਪੰਜਾਹ। ਤਾਂ ਰਾਈਟ ਆਨਸਰ ਹੈ ਛੱਬੀ ਨਵੰਬਰ ਉੱਨੀ ਸੌ ਉਣੰਜਾ। ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਜੋ ਸੰਵਿਧਾਨ ਬਣ ਕੇ ਤਿਆਰ ਹੋ ਗਿਆ ਸੀ। ਸੰਵਿਧਾਨ ਕਦੋਂ ਲਾਗੂ ਹੋਇਆ? ਛੱਬੀ ਨਵੰਬਰ ਉੱਨੀ ਸੌ ਪੰਜਾਹ, ਛੱਬੀ ਜਨਵਰੀ ਉੱਨੀ ਸੌ ਪੰਜਾਹ, ਛੱਬੀ ਜਨਵਰੀ ਉੱਨੀ ਸੌ ਇਕਵੰਜਾ ਜਾਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ। ਤਾਂ ਰਾਈਟ ਆਨਸਰ ਹੈ ਛੱਬੀ ਜਨਵਰੀ ਉੱਨੀ ਸੌ ਪੰਜਾਹ।
ਸੰਵਿਧਾਨ ਬਣਾਉਣ ਲਈ ਕਿੰਨਾ ਸਮਾਂ ਲੱਗਿਆ? ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ, ਦੋ ਸਾਲ ਪੰਜ ਮਹੀਨੇ ਅਠਾਰਾਂ ਦਿਨ, ਦੋ ਸਾਲ ਗਿਆਰਾਂ ਮਹੀਨੇ ਦਸ ਦਿਨ ਜਾਂ ਤਿੰਨ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ। ਤਾਂ ਰਾਈਟ ਆਨਸਰ ਹੈ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ। ਠੀਕ ਹੈ ਜੀ, ਸੰਵਿਧਾਨ ਬਣਾਉਣ ਲਈ ਜੋ ਸਮਾਂ ਲੱਗਿਆ ਸੀਗਾ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ। ਐਂਡ ਇਸ ਸਮੇਂ ਦੌਰਾਨ ਜੋ ਸੰਵਿਧਾਨ ਸਭਾ ਦੀਆਂ ਜੋ ਕੁੱਲ ਗਿਆਰਾਂ ਬੈਠਕਾਂ ਹੋਈਆਂ ਸਨ।
ਸੰਵਿਧਾਨ ਅੰਦਰ ਸੰਸ਼ੋਧਨ ਕਰਨ ਦੀ ਪ੍ਰਕਿਰਿਆ ਕਿਸ ਦੇਸ਼ ਤੋਂ ਲਈ ਗਈ ਹੈ? ਜਰਮਨੀ, ਅਮਰੀਕਾ, ਫਰਾਂਸ, ਦੱਖਣੀ ਅਫਰੀਕਾ। ਤਾਂ ਰਾਈਟ ਆਨਸਰ ਹੈ ਦੱਖਣੀ ਅਫਰੀਕਾ। ਠੀਕ ਹੈ ਜੀ, ਸੰਵਿਧਾਨ ਅੰਦਰ ਜੋ ਸੋਧ ਕਰਨ ਦੀ ਪ੍ਰਕਿਰਿਆ ਦੱਖਣੀ ਅਫਰੀਕਾ ਤੋਂ ਲਈ ਗਈ ਹੈ। ਐਂਡ ਦੋਸਤੋ, ਤੁਹਾਨੂੰ ਦੱਸ ਦਈਏ, ਇਸ ਤਰ੍ਹਾਂ ਦੇ ਤੁਹਾਨੂੰ ਪੋਲੀਟੀਕਲ ਸਾਇੰਸ ਦੇ ਸੌ ਪਲੱਸ ਕੁਐਸਚਨ ਦੀ ਜੋ ਪੀਡੀਐਫ ਈ ਬੁੱਕ ਦੇ ਰੂਪ ਵਿੱਚ ਪ੍ਰੋਵਾਈਡ ਕੀਤੀ ਜਾ ਰਹੀ ਹੈ ਸਿਰਫ ਉਣੰਜਾ ਰੁਪੀਸ ਵਿੱਚ, ਜਿਸ ਵਿੱਚ ਐਮਸੀਕਿਊਜ਼ ਪਲੱਸ ਤੁਹਾਨੂੰ ਐਕਸਟਰਾ ਜੋ ਡਿਟੇਲ ਪ੍ਰੋਵਾਈਡ ਕੀਤੀ ਗਈ ਹੈ, ਜਿਸ ਦਾ ਲਿੰਕ ਨੀਚੇ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਗਿਆ ਹੈ। ਤੁਸੀਂ ਲਿੰਕ ਦੇ ਥਰੂ ਉਸ ਨੂੰ ਪਰਚੇਜ ਕਰ ਸਕਦੇ ਹੋ। ਐਂਡ ਇੱਕ ਜੋ ਹੈਗੀ ਆਪਣਾ ਪੰਜਾਬੀ ਏ ਦਾ ਐਗਜ਼ਾਮ ਹੋਣਾ ਹੈ, ਉਸ ਰਿਲੇਟਡ ਵੀ ਕੰਪਲੀਟ ਸਿਲੇਬਸ ਅਨੁਸਾਰ ਜੋ ਪੀਡੀਐਫ ਈ ਬੁੱਕ ਰੈਡੀ ਕੀਤੀ ਗਈ ਹੈ, ਤੁਸੀਂ ਇਸ ਨੂੰ ਵੀ ਪਰਚੇਜ ਕਰ ਸਕਦੇ ਹੋ। ਠੀਕ ਹੈ ਜੀ, ਇਸ ਕਿਤਾਬ ਅਨੁਸਾਰ ਤੁਸੀਂ ਜੋ ਆਪਣੀ ਤਿਆਰੀ ਕਰ ਸਕਦੇ ਹੋ, ਤੁਹਾਨੂੰ ਹੋਰ ਕਿਤੋਂ ਵੀ ਜੋ ਤਿਆਰੀ ਕਰਨ ਦੀ ਜ਼ਰੂਰਤ ਨਹੀਂ ਹੈਗੀ। ਇਸ ਦਾ ਵੀ ਲਿੰਕ ਨੀਚੇ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਗਿਆ ਹੈ। ਸੰਵਿਧਾਨ ਅੰਦਰ ਪਹਿਲੀ ਵਾਰ ਸੰਸ਼ੋਧਨ ਕਦੋਂ ਕੀਤਾ ਗਿਆ? ਉੱਨੀ ਸੌ ਉਣੰਜਾ ਈਸਵੀ, ਉੱਨੀ ਸੌ ਪੰਜਾਹ ਈਸਵੀ, ਉੱਨੀ ਸੌ ਇਕਵੰਜਾ ਈਸਵੀ ਜਾਂ ਉੱਨੀ ਸੌ ਬਵੰਜਾ ਈਸਵੀ। ਤਾਂ ਰਾਈਟ ਆਨਸਰ ਹੈ ਉੱਨੀ ਸੌ ਇਕਵੰਜਾ ਈਸਵੀ। ਠੀਕ ਹੈ ਜੀ, ਸੰਵਿਧਾਨ ਅੰਦਰ ਜੋ ਪਹਿਲੀ ਸੋਧ ਕੀਤੀ ਗਈ ਸੀ ਉੱਨੀ ਸੌ ਇਕਵੰਜਾ ਈਸਵੀ।
ਕਿਸ ਸੰਵਿਧਾਨਿਕ ਸੋਧ ਰਾਹੀਂ ਵੋਟ ਪਾਉਣ ਦੀ ਉਮਰ ਇੱਕੀ ਤੋਂ ਅਠਾਰਾਂ ਸਾਲ ਕੀਤੀ ਗਈ? ਬਵੰਜਵੀਂ, ਇਕਾਹਠਵੀਂ, ਤਿਹੱਤਰਵੀਂ, ਛਿਹੱਤਰਵੀਂ। ਤਾਂ ਰਾਈਟ ਆਨਸਰ ਹੈ ਇਕਾਹਠਵੀਂ। ਜੋ ਇਕਾਹਠਵੀਂ ਸੰਵਿਧਾਨਿਕ ਸੋਧ ਹੋਈ ਸੀਗੀ, ਠੀਕ ਹੈ ਜੀ, ਉੱਨੀ ਸੌ ਉਨਾਨਵੇਂ ਈਸਵੀ ਨੂੰ, ਉਸ ਰਾਹੀਂ ਜੋ ਵੋਟ ਪਾਉਣ ਦੀ ਉਮਰ ਇੱਕੀ ਤੋਂ ਘਟਾ ਕੇ ਅਠਾਰਾਂ ਸਾਲ ਕੀਤੀ ਗਈ ਸੀ। ਬਾਨ੍ਹਵੀਂ ਸੰਵਿਧਾਨਿਕ ਸੋਧ ਦੋ ਹਜ਼ਾਰ ਤਿੰਨ ਰਾਹੀਂ ਕਿਹੜੀਆਂ ਚਾਰ ਭਾਸ਼ਾਵਾਂ ਨੂੰ ਅੱਠਵੀਂ ਅਨੁਸੂਚੀ ਵਿੱਚ ਸ਼ਾਮਲ ਕੀਤਾ ਗਿਆ? ਮੈਥਲੀ ਡੋਗਰੀ, ਬੋਡੋ ਸੰਥਾਲੀ, ਓੜੀਆ ਸੰਥਾਲੀ ਜਾਂ ਊੜਾ ਅਤੇ ਐੜਾ। ਤਾਂ ਇਹਨਾਂ ਵਿੱਚੋਂ ਰਾਈਟ ਆਨਸਰ ਹੈ ਊੜਾ ਅਤੇ ਆੜਾ, ਮਤਲਬ ਕਿ ਮਥਾਲੀ ਡੋਗਰੀ, ਬੋਡੋ ਸੰਥਾਲੀ, ਇਹਨਾਂ ਚਾਰ ਭਾਸ਼ਾਵਾਂ ਨੂੰ ਜੋ ਦੋ ਹਜ਼ਾਰ ਤਿੰਨ ਬਾਨ੍ਹਵੀਂ ਸੰਵਿਧਾਨਿਕ ਸੋਧ ਰਾਹੀਂ ਜੋ ਅੱਠਵੀਂ ਅਨੁਸੂਚੀ ਵਿੱਚ ਸ਼ਾਮਲ ਕੀਤਾ ਗਿਆ ਸੀ। ਇਸ ਤਰ੍ਹਾਂ ਦੋਸਤੋ, ਅੱਜ ਦੇ ਜੋ ਟੌਪ ਵੀਹ ਐਮ ਸੀ ਕਿਊ ਸਮਾਪਤ ਹੋ ਜਾਂਦੇ ਨੇ। ਵੀਡੀਓ ਵਧੀਆ ਲੱਗੀ ਹੈ, ਹੈਲਪਫੁਲ ਲੱਗੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।